ਕੱਪਸਰ ਕੀ ਮਾਮਲਾ ਹੈ ਜਿਮ ਟ੍ਰੇਨਰ ਬਣੀ ਹੋ ਕਥਿਤ ਤੌਰ ਤੇ ਕੁਨਕੁਸੀ ਦਾ ਮਾਮਲਾ ਸਾਹਮਣੇ ਸਾਨੂੰ ਜੀ ਸਵੇਰੇ 9:00 ਵਜੇ ਛੇ ਸਾਡੇ ਪੀਸੀਆਰ ਕੰਟਰੋਲ ਰੂਮ ਬਠਿੰਡਾ ਤੋਂ ਸਾਨੂੰ ਇਤਲਾ ਮਿਲੀ ਸੀ ਕਿ ਗਣਪਤੀ ਜਿਹੜਾ ਇੱਥੇ ਇਨਕਲੇਵ ਹੈਗਾ ਉਹਦੇ ਬਾਹਰ એનર્ਜੀ ਜਿਹੜਾ ਜਿਮ ਬਣਿਆ ਹੋਇਆ ਉਹਦੇ ਛੱਤ ਦੇ ਉੱਪਰੋਂ ਜਿਹੜਾ ਸੀ ਚੜ ਕੇ ਉੱਪਰੋਂ ਛਾਲ ਮਾਰੀ ਹੈ ਜੋ ਉਸੇ ਜਿਮ ਦਾ ਟ੍ਰੇਨਰ ਲੜਕਾ ਸੀ ਜਿਸ ਦਾ ਨਾਮ ਨਵੀਨ ਕੁਮਾਰ ਹੈਗਾ ਜੋ ਬੇਸਿਕਲੀ ਗੰਗਾ ਨਗਰ ਦਾ ਰਹਿਣ ਵਾਲਾ ਹੈ ਜੋ ਕਰੀਬ 4 ਸਾਲ ਤੋਂ ਜਿਹੜਾ ਹੈਗਾ ਇੱਥੇ ਸ਼ੀਸ਼ ਮਹਿਲ ਕਲੋਨੀ ਹੈਗੀ ਉਹਦੇ ਵਿੱਚ ਕਿਰਾਏ ਦੇ ਮਕਾਨ ਦੇ ਵਿੱਚ ਜਿਹੜਾ ਰਹਿ ਰਿਹਾ ਆ ਆਪਣੀ ਵਾਈਫ ਦੇ ਨਾਲ ਤੇ ਅਰਸ਼ਾ ਕਰੀਬ 2 ਸਾਲ ਤੋਂ ਉਹ ਜਿਹੜਾ ਹੈਗਾ ਐਨਰਜੀ ਜਿਮ ਦੇ ਵਿੱਚ ਜੌਬ ਕਰ ਰਿਹਾ ਹੈਗਾ ਐਜ਼ ਏ ਟ੍ਰੇਨਰ ਤੇ ਉਹਦੇ ਵਿਆਹ ਨੂੰ ਜਿਹੜੇ ਹੈ ਕਰੀਬ 7 ਸਾਲ ਹੋਏ ਹੈਗੇ ਉਹਦੀ ਜਿਹੜੀ ਛਾਲ ਮਾਰਨ ਤੋਂ ਬਾਅਦ ਆ ਦੀ ਜਿਹੜੀ ਸੀ ਅਸੀਂ ਲਿਆ ਕੇ ਉਹਨੂੰ ਇਲਾਜ ਦੇ ਲਈ ਇੱਥੇ ਸਿਵਲ ਹਸਪੀਟਲ ਬਟਨਾ ਐਡਮਿਟ ਕਰਾਇਆ ਜਿੱਥੇ ਉਸ ਦੀ ਜਿਹੜੀ ਮੌਤ ਹੋ ਚੁੱਕੀ ਹੈ ਤੇ ਉਸ ਦੇ ਜਿਹੜੇ ਵਾਰਿਸ ਹੈਗੇ ਅਸੀਂ ਗੰਗਾ ਨਗਰ ਤੋਂ ਬੁਲਾਏ ਹੋਏ ਹੈਗੇ ਉਹਨਾਂ ਦੇ ਵਾਰਿਸ ਜਿਹੜੇ ਪਹੁੰਚ ਰਹ ਪਉਨ ਦੇ ਪੰਚਨ ਦਵਾ ਦਿਜੀਏ ਅਗਲੀ ਜਿਹੜੀਆ ਕਾਰਵਾਈ ਅਸੀਂ ਮੋਰੀ ਜਾਂਚ ਦੀ ਕਾਰਨਾਂ ਦਾ ਪਤਾ ਲਗਾ ਸਰ ਮੁੱਢਲੀ ਜਾਂਚ ਹੁੰਦਾ ਕੋਈ ਮੁੱਢਲੀ ਜਾਂਚ ਤੋਂ ਜਿਹੜੀ ਉਹਦੀ ਵਾਈਫ ਤੋਂ ਪੁੱਛਗਿਛ ਕੀਤੀ ਕਿ ਜਿਵੇਂ ਉਹਦੇ ਮੈਰਿਜ ਹੋਏ ਨੂੰ 7 ਸਾਲ ਹੋ ਗਿਆ ਜਿਹੜੀ ਹੈਗਾ ਉਹਦੇ ਕੋਈ ਬੱਚਾ ਜਿਹੜਾ ਪੈਦਾ ਨਹੀਂ ਹੋਇਆ ਬੇਸ ਜਿਹੜਾ ਹੈਗਾ ਇਸ ਗੱਲ ਦਾ ਮੰਨ ਰਹੇ ਆ ਬਾਕੀ ਜਦੋਂ ਹੁਣ ਫੈਮਿਲੀ ਆ ਕੇ ਜਿਸ ਤਰ੍ਹਾਂ ਦੇ ਕੋਈ ਸਟੇਟਮੈਂਟ ਰਿਕਾਰਡ ਕਰਾਈ ਗਈ ਉਸ ਤਰ੍ਹਾਂ ਦੀ ਅਸੀਂ ਕਾਰਵਾਈ ਕਰ ਲਵਾਂਗੇ